ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੋਰੀਆਂ ਦੀ ਸਬਜ਼ੀ ਬਣਾਵਾਂਗੇ। ਤੋਰੀਆਂ ਨੂੰ ਤੁਸੀਂ ਦੁੱਧ ਪਾ ਕੇ ਜਾਂ ਮਲਾਈ ਪਾ ਕੇ ਤਾਂ ਬਣਾਇਆ ਹੀ ਹੋਵੇਗਾ ਕਈ ਵਾਰ, ਪਰ ਅੱਜ ਆਪਾਂ ਤੋਰੀਆਂ ਨੂੰ ਭਰ ਕੇ ਬਣਾਵਾਂਗੇ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣੇਗੀ ਤੇ ਅੱਜ ਆਪਾਂ ਇਸ ਨੂੰ ਬਹੁਤ ਹੀ ਨਵੇਂ ਜਿਹੇ ਤੇ ਵੱਖਰੇ ਜਿਹੇ ਤਰੀਕੇ ਨਾਲ ਬਣਾਵਾਂਗੇ। ਚਲੋ ਜੀ, ਵੇਖ ਲੈਂਦੇ ਹਾਂ ਇਹ ਸਬਜ਼ੀ ਕਿਵੇਂ ਬਣਦੀ ਹੈ। ਇਸ ਦੇ ਲਈ ਇੱਥੇ ਮੈਂ ਦੋ ਤੋਰੀਆਂ ਲਈਆਂ ਨੇ। ਆਪਾਂ ਉਨੀ ਕੁ ਸਬਜ਼ੀ ਲੈ ਲਵਾਂਗੇ ਜਿੰਨੀ ਕਿ ਬਣਾਉਣੀ ਹੋਏਗੀ। ਇਸ ਤੋਰੀਆਂ ਦੇ ਵਿੱਚੋਂ ਦੋ ਜਣਿਆਂ ਦੇ ਲਈ ਵਧੀਆ ਸਬਜ਼ੀ ਬਣ ਕੇ ਤਿਆਰ ਹੋ ਜਾਏਗੀ। ਤੋਰੀਆਂ ਨੂੰ ਆਪਾਂ ਛਿੱਲ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਇੱਥੇ ਆਪਾਂ ਜ਼ਿਆਦਾ ਪਤਲੀਆਂ ਤੋਰੀਆਂ ਨਹੀਂ ਲਈਆਂ, ਥੋੜ੍ਹੀਆਂ ਮੋਟੀਆਂ ਹੀ ਲਈਆਂ ਨੇ, ਕਿਉਂਕਿ ਆਪਾਂ ਇਹਨਾਂ ਨੂੰ ਭਰਾਂਗੇ। ਜੋ ਥੋੜ੍ਹੀਆਂ ਜਿਹੀਆਂ ਪਤਲੀਆਂ ਤੋਰੀਆਂ ਹੋਣਗੀਆਂ, ਉਹਨਾਂ ਦੇ ਵਿੱਚ ਸਟਫਿੰਗ ਚੰਗੀ ਤਰ੍ਹਾਂ ਨਹੀਂ ਐਡ ਹੋਏਗੀ। ਜ਼ਿਆਦਾ ਮੋਟੀਆਂ ਤੋਰੀਆਂ ਵੀ ਨਹੀਂ ਲਵਾਂਗੇ ਤੇ ਜ਼ਿਆਦਾ ਪਤਲੀਆਂ ਵੀ ਨਹੀਂ ਲਵਾਂਗੇ, ਇਸ ਤਰੀਕੇ ਦੀਆਂ ਤੋਰੀਆਂ ਲੈ ਲਵਾਂਗੇ। ਮਲਾਈ ਪਾ ਕੇ ਜਾਂ ਦੁੱਧ ਪਾ ਕੇ ਤਾਂ ਆਪਾਂ ਤੋਰੀਆਂ ਦੀ ਸਬਜ਼ੀ ਬਣਾਉਂਦੇ ਹੀ ਰਹਿੰਦੇ ਹਾਂ। ਅੱਜ ਆਪਾਂ ਸਬਜ਼ੀ ਨੂੰ ਥੋੜ੍ਹੇ ਜਿਹੇ ਵੱਖਰੇ ਤਰੀਕੇ ਨਾਲ ਬਣਾਵਾਂਗੇ। ਇਸ ਤਰੀਕੇ ਦੇ ਨਾਲ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਜਿਸ ਕਿਸੇ ਨੂੰ ਵੀ ਤੋਰੀਆਂ ਦੀ ਸਬਜ਼ੀ ਨਹੀਂ ਖਾਣਾ ਪਸੰਦ, ਤਾਂ ਆਪਾਂ ਜਿਸ ਤਰੀਕੇ ਨਾਲ ਇਹ ਸਬਜ਼ੀ ਬਣਾਵਾਂਗੇ, ਸਬਜ਼ੀ ਉਸ ਨੂੰ ਵੀ ਬਹੁਤ ਪਸੰਦ ਆਏਗੀ। ਇਹ ਸਬਜ਼ੀ ਨੂੰ ਆਪਾਂ ਰੋਟੀ ਪਰੌਂਠੇ ਦੇ ਨਾਲ ਜਾਂ ਚੌਲਾਂ ਦੇ ਨਾਲ ਕਿਸੇ ਵੀ ਟਾਈਮ ਖਾ ਸਕਦੇ ਹਾਂ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਤੋਰੀਆਂ ਦਾ ਆਪਾਂ ਮੋਟਾ ਛਿਲਕਾ ਉਤਾਰ ਕੇ ਇਹਨਾਂ ਨੂੰ ਛਿੱਲ ਲਵਾਂਗੇ, ਕਿਉਂਕਿ ਗਰਮੀ ਦੇ ਵਿੱਚ ਤੋਰੀਆਂ ਥੋੜ੍ਹੀਆਂ ਜਿਹੀਆਂ ਸਖਤ ਹੋ ਜਾਂਦੀਆਂ ਨੇ। ਜੇਕਰ ਆਪਾਂ ਬਰੀਕ ਬਰੀਕ ਛਿੱਲ ਲਵਾਂਗੇ ਤੇ ਥੋੜ੍ਹੀਆਂ ਸਬਜ਼ੀ ਦੇ ਵਿੱਚ ਸਖਤ ਰਹਿਣਗੀਆਂ। ਅੱਜ ਆਪਾਂ ਮਸਾਲੇਦਾਰ ਭਰਵੀਂ ਤੋਰੀ ਬਣਾਵਾਂਗੇ। ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ।
ਕਈ ਵਾਰ ਆਪਾਂ ਇੱਕੋ ਤਰੀਕੇ ਦੇ ਨਾਲ ਤੋਰੀਆਂ ਦੀ ਸਬਜ਼ੀ ਖਾ ਕੇ ਅੱਕ ਜਾਂਦੇ ਹਾਂ, ਤਾਂ ਆਪਾਂ ਇਸ ਤਰੀਕੇ ਦੇ ਨਾਲ ਇਹ ਤੋਰੀਆਂ ਦੀ ਸਬਜ਼ੀ ਬਣਾ ਕੇ ਖਾ ਸਕਦੇ ਹਾਂ। ਜਾਂ ਆਪਣੇ ਘਰ ਦੇ ਵਿੱਚ ਮਹਿਮਾਨ ਆ ਜਾਣ ਤਾਂ ਆਪਾਂ ਇਹ ਸਬਜ਼ੀ ਉਹਨਾਂ ਨੂੰ ਵੀ ਬਣਾ ਕੇ ਖਵਾ ਸਕਦੇ ਹਾਂ। ਉਹਨਾਂ ਨੂੰ ਬਿਲਕੁਲ ਵੀ ਪਤਾ ਨਹੀਂ ਚੱਲੇਗਾ ਕਿ ਇਹ ਸਬਜ਼ੀ ਆਪਾਂ ਤੋਰੀਆਂ ਤੋਂ ਬਣਾਈ ਹੈ, ਕਿਉਂਕਿ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ। ਕਈ ਵਾਰ ਆਪਣੇ ਕੋਲ ਸਬਜ਼ੀ ਕੱਟਣ ਦਾ ਸਮਾਂ ਨਹੀਂ ਹੁੰਦਾ ਤਾਂ ਆਪਾਂ ਇਸ ਤਰੀਕੇ ਦੇ ਨਾਲ ਇਹ ਸਬਜ਼ੀ ਬਣਾ ਸਕਦੇ ਹਾਂ, ਕਿਉਂਕਿ ਇਸ ਦੇ ਲਈ ਆਪਾਂ ਨੂੰ ਸਬਜ਼ੀ ਨੂੰ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਕੱਟਣ ਦੀ ਜ਼ਰੂਰਤ ਨਹੀਂ ਹੈ। ਸਭ ਨੂੰ ਦੁੱਧ ਜਾਂ ਮਲਾਈ ਪਾ ਕੇ ਸਬਜ਼ੀ ਇਹ ਵਾਲੀ ਖਾਣੀ ਨਹੀਂ ਪਸੰਦ ਹੁੰਦੀ, ਤਾਂ ਆਪਾਂ ਇਸ ਤਰੀਕੇ ਨਾਲ ਮਸਾਲੇਦਾਰ ਤੋਰੀਆਂ ਦੀ ਸਬਜ਼ੀ ਬਣਾ ਕੇ ਖਾ ਸਕਦੇ ਹਾਂ। ਤੋਰੀਆਂ ਨੂੰ ਆਪਾਂ ਇਸ ਤਰੀਕੇ ਨਾਲ ਇੰਨਾ ਕੁ ਮੋਟਾ ਛਿਲਕਾ ਉਤਾਰ ਕੇ ਛਿੱਲ ਲਵਾਂਗੇ। ਹੁਣ ਆਪਾਂ ਤੋਰੀਆਂ ਨੂੰ ਛਿੱਲ ਕੇ ਧੋ ਲਵਾਂਗੇ। ਹੁਣ ਆਪਾਂ ਚੰਗੀ ਤਰ੍ਹਾਂ ਸਬਜ਼ੀ ਨੂੰ ਧੋ ਲਿਆ ਹੈ। ਹੁਣ ਆਪਾਂ ਸਬਜ਼ੀ ਨੂੰ ਇਸ ਤਰੀਕੇ ਦੇ ਨਾਲ ਕੱਟ ਲਵਾਂਗੇ। ਇੰਨੇ ਕੁ ਮੋਟੇ ਟੁਕੜਿਆਂ ਦੇ ਵਿੱਚ ਆਪਾਂ ਕੱਟ ਲਵਾਂਗੇ ਤੋਰੀਆਂ ਨੂੰ, ਤੇ ਇਸ ਤਰੀਕੇ ਦੇ ਨਾਲ ਆਪਾਂ ਇਸ ਦੇ ਵਿੱਚ ਕੱਟ ਲਗਾ ਲਵਾਂਗੇ ਕਿ ਇਸ ਦੇ ਵਿੱਚ ਮਸਾਲਾ ਚੰਗੀ ਤਰ੍ਹਾਂ ਭਰਿਆ ਜਾ ਸਕੇ। ਇਹ ਕੱਟ ਨੂੰ ਆਪਾਂ ਸਿਰੇ ਤੱਕ ਨਹੀਂ ਲਗਾਵਾਂਗੇ, ਫਿਰ ਮਸਾਲਾ ਬਾਹਰ ਨਿਕਲ ਜਾਏਗਾ ਤੋਰੀਆਂ ਦੇ ਵਿੱਚੋਂ। ਇਸ ਦੇ ਲਈ ਆਪਾਂ ਥੋੜ੍ਹਾ ਜਿਹਾ ਹੀ ਕੱਟ ਲਗਾਵਾਂਗੇ ਤਾਂ ਕਿ ਮਸਾਲਾ ਇਸ ਦੇ ਵਿੱਚ ਚੰਗੀ ਤਰ੍ਹਾਂ ਭਰਿਆ ਜਾ ਸਕੇ। ਕਈ ਵਾਰ ਆਪਾਂ ਪਤਲੀਆਂ ਤੋਰੀਆਂ ਲੈ ਲੈਂਦੇ ਹਾਂ ਤੇ ਉਸ ਨੂੰ ਇਸ ਤਰੀਕੇ ਦੇ ਨਾਲ ਲੰਬਾ ਲੰਬਾ ਕੱਟ ਲੈਂਦੇ ਹਾਂ, ਤੇ ਜਦੋਂ ਆਪਾਂ ਉਸ ਦੀ ਸਬਜ਼ੀ ਬਣਾਉਂਦੇ ਹਾਂ ਤਾਂ ਉਹਨਾਂ ਦੇ ਵਿੱਚ ਮਸਾਲਾ ਚੰਗੀ ਤਰ੍ਹਾਂ ਨਹੀਂ ਰਚ ਪਾਉਂਦਾ, ਪਰ ਅੱਜ ਆਪਾਂ ਜਿਸ ਤਰੀਕੇ ਦੇ ਨਾਲ ਇਹ ਸਬਜ਼ੀ ਬਣਾਵਾਂਗੇ, ਇਸ ਦੇ ਵਿੱਚ ਮਸਾਲਾ ਚੰਗੀ ਤਰ੍ਹਾਂ ਰਚ ਜਾਏਗਾ। ਤੋਰੀਆਂ ਦਾ ਕੋਈ ਵੀ ਅਜਿਹਾ ਹਿੱਸਾ ਨਹੀਂ ਹੋਏਗਾ ਜਿਸ ਦੇ ਵਿੱਚ ਇਹ ਮਸਾਲਾ ਚੰਗੀ ਤਰ੍ਹਾਂ ਨਾ ਰਚ ਸਕੇ। ਹੁਣ ਆਪਾਂ ਸਾਰੀਆਂ ਤੋਰੀਆਂ ਨੂੰ ਇਸ ਤਰੀਕੇ ਨਾਲ ਕੱਟ ਲਗਾ ਲਿਆ ਹੈ। ਹੁਣ ਆਪਾਂ ਇਸ ਦੇ ਲਈ ਮਸਾਲੇ ਜਾਂ ਤੜਕੇ ਦੀ ਤਿਆਰੀ ਕਰਾਂਗੇ। ਤੜਕੇ ਦੇ ਲਈ ਇੱਥੇ ਮੈਂ ਤਿੰਨ ਪਿਆਜ਼ ਲਏ ਨੇ, ਇੱਕ ਟਮਾਟਰ ਲਿਆ ਹੈ ਤੇ ਇੱਕ ਹਰੀ ਮਿਰਚ ਲਈ ਹੈ। ਆਪਾਂ ਜਿੰਨਾ ਕੁ ਤਿੱਖਾ ਖਾਣਾ ਪਸੰਦ ਕਰਦੇ ਹਾਂ, ਉਸ ਹਿਸਾਬ ਨਾਲ ਹਰੀਆਂ ਮਿਰਚਾਂ ਪਾਵਾਂਗੇ। ਹਰੀ ਮਿਰਚ ਨੂੰ ਆਪਾਂ ਇਸ ਤਰੀਕੇ ਦੇ ਨਾਲ ਬਰੀਕ ਬਰੀਕ ਕੱਟ ਲਵਾਂਗੇ। ਇਹ ਸਭ ਨੂੰ ਮੈਂ ਚੰਗੀ ਤਰ੍ਹਾਂ ਛਿੱਲ ਕੇ ਧੋ ਲਿਆ ਸੀ। ਹੁਣ ਆਪਾਂ ਇਸ ਤਰੀਕੇ ਦੇ ਨਾਲ ਕੱਟ ਲਵਾਂਗੇ।
ਟਮਾਟਰ ਦੇ ਆਪਾਂ ਇਸ ਹਿੱਸੇ ਨੂੰ ਕੱਢ ਦੇਵਾਂਗੇ ਤੇ ਟਮਾਟਰ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਇਹ ਮਸਾਲੇਦਾਰ ਤੋਰੀਆਂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਹਰੀਆਂ ਸਬਜ਼ੀਆਂ ਤਾਂ ਹੈਲਦੀ ਹੁੰਦੀਆਂ ਨੇ ਜੀ, ਇਹ ਤਾਂ ਆਪਾਂ ਨੂੰ ਖਾਣੀਆਂ ਹੀ ਚਾਹੀਦੀਆਂ ਨੇ। ਇਸ ਤਰ੍ਹਾਂ ਟਮਾਟਰ ਨੂੰ ਕੱਟ ਕੇ ਪਾਵਾਂਗੇ। ਕਈ ਵਾਰ ਆਪਾਂ ਇੱਕੋ ਤਰੀਕੇ ਦੇ ਨਾਲ ਇਹ ਸਬਜ਼ੀ ਬਣਾ ਕੇ ਖਾ ਕੇ ਬੋਰ ਹੋ ਜਾਂਦੇ ਹਾਂ, ਤਾਂ ਆਪਾਂ ਇਸ ਤਰੀਕੇ ਦੇ ਨਾਲ ਸਬਜ਼ੀ ਬਣਾ ਕੇ ਖਾ ਸਕਦੇ ਹਾਂ। ਚੌਲਾਂ ਦੇ ਨਾਲ ਤੇ ਰੋਟੀ ਦੇ ਨਾਲ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਹੁਣ ਆਪਾਂ ਟਮਾਟਰ ਨੂੰ ਕੱਟ ਲਿਆ ਹੈ। ਜੋ ਟਮਾਟਰ ਮੋਟਾ ਲੱਗੇਗਾ, ਆਪਾਂ ਉਸ ਨੂੰ ਥੋੜ੍ਹਾ ਜਿਹਾ ਬਰੀਕ ਕੱਟ ਲਵਾਂਗੇ। ਹੁਣ ਆਪਾਂ ਪਿਆਜ਼ ਨੂੰ ਵੀ ਕੱਟ ਲਵਾਂਗੇ। ਪਿਆਜ਼ ਦੇ ਇਸ ਸਖਤ ਜਿਹੇ ਹਿੱਸੇ ਨੂੰ ਕੱਢ ਦੇਵਾਂਗੇ। ਇਸ ਨੂੰ ਕੱਟਣਾ ਬਹੁਤ ਜ਼ਰੂਰੀ ਹੈ। ਜੇਕਰ ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਭਰਵਾਂ ਤੋਰੀਆਂ ਦੀ ਸਬਜ਼ੀ ਬਣਾ ਕੇ ਖਾ ਲਓਗੇ ਤੇ ਤੁਸੀਂ ਹਰ ਵਾਰ ਇਸੇ ਤਰ੍ਹਾਂ ਹੀ ਇਹ ਸਬਜ਼ੀ ਬਣਾਓਗੇ, ਕਿਉਂਕਿ ਇਹ ਸਬਜ਼ੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ। ਜਿਸ ਨੂੰ ਤੋਰੀਆਂ ਦੀ ਸਬਜ਼ੀ ਨਹੀਂ ਖਾਣਾ ਪਸੰਦ, ਤਾਂ ਆਪਾਂ ਇਸ ਤਰੀਕੇ ਦੇ ਨਾਲ ਬਣਾ ਕੇ ਖਵਾ ਸਕਦੇ ਹਾਂ। ਇਹ ਸਬਜ਼ੀ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਪਿਆਜ਼ ਨੂੰ ਬਰੀਕ ਬਰੀਕ ਕੱਟ ਲਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜਾਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਤਾਂ ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਕਈ ਹੋਰ ਵੀਡੀਓਜ਼ ਵੀ ਪਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਰੈਸਪੀ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ।
ਇਹ ਮਸਾਲੇਦਾਰ ਤੋਰੀਆਂ ਦੀ ਸਬਜ਼ੀ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਪਿਆਜ਼ ਪਾਉਣ ਦੇ ਨਾਲ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਰੈਸਪੀ ਚੰਗੀ ਲੱਗੇ ਤਾਂ ਇਸ ਤਰੀਕੇ ਦੇ ਨਾਲ ਤੋਰੀਆਂ ਦੀ ਸਬਜ਼ੀ ਬਣਾ ਕੇ ਦੇਖਿਓ ਜੀ, ਇਹ ਸਬਜ਼ੀ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਇਹ ਟੇਸਟੀ ਸਬਜ਼ੀ ਨੂੰ ਬਣਾਉਣਾ ਬਹੁਤ ਆਸਾਨ ਹੈ। ਪਿਆਜ਼ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਜੇਕਰ ਤੁਸੀਂ ਇੱਕ ਵਾਰ ਇਸ ਸਬਜ਼ੀ ਨੂੰ ਬਣਾ ਕੇ ਖਾ ਲਓਗੇ ਤਾਂ ਤੁਸੀਂ ਹਰ ਵਾਰ ਇਸੇ ਤਰੀਕੇ ਦੇ ਨਾਲ ਹੀ ਭਰਵੀਆਂ ਤੋਰੀਆਂ ਦੀ ਸਬਜ਼ੀ ਬਣਾਓਗੇ। ਇਹ ਸਬਜ਼ੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਮੈਂ ਇੱਥੇ ਤਿੰਨ ਛੋਟੇ ਸਾਈਜ਼ ਦੇ ਪਿਆਜ਼ ਲਏ ਨੇ ਤੇ ਥੋੜ੍ਹੀਆਂ ਜਿਹੀਆਂ ਤੋਰੀਆਂ ਲਈਆਂ ਨੇ, ਆਪਾਂ ਜ਼ਿਆਦਾ ਵੀ ਲੈ ਸਕਦੇ ਹਾਂ। ਇਹ ਸਬਜ਼ੀ ਨੂੰ ਆਪਾਂ lunch ਜਾਂ ਡਿਨਰ ਦੇ ਵਿੱਚ ਕਿਸੇ ਵੀ ਟਾਈਮ ਬਣਾ ਸਕਦੇ ਹਾਂ। ਆਪਾਂ ਇਸ ਦੇ ਵਿੱਚ ਇੱਕ ਹਰੀ ਮਿਰਚ ਪਾਈ ਹੈ, ਆਪਾਂ ਹਰੀਆਂ ਮਿਰਚਾਂ ਜ਼ਿਆਦਾ ਵੀ ਪਾ ਸਕਦੇ ਹਾਂ। ਫਰੈਸ਼ ਲਸਣ ਅਦਰਕ ਵੀ ਪਾ ਸਕਦੇ ਹਾਂ। ਪਿਆਜ਼ ਨੂੰ ਆਪਾਂ ਇਸ ਤਰ੍ਹਾਂ ਕੱਟ ਕੇ ਪਾਵਾਂਗੇ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ।
ਜੇਕਰ ਤੁਹਾਨੂੰ ਇਹ ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਹੁਣ ਆਪਾਂ ਸਾਰੇ ਪਿਆਜ਼ ਨੂੰ ਇਸ ਤਰ੍ਹਾਂ ਕੱਟ ਲਵਾਂਗੇ। ਪਿਆਜ਼ ਨੂੰ ਕੱਟਣ ਤੋਂ ਬਾਅਦ ਜੋ ਆਪਾਂ ਤੋਰੀਆਂ ਕੱਟ ਕਰਕੇ ਰੱਖੀਆਂ ਸੀ, ਇਹਨਾਂ ਦੇ ਵਿੱਚ ਆਪਾਂ ਮਸਾਲਾ ਭਰ ਲਵਾਂਗੇ। ਇਸ ਦੇ ਲਈ ਆਪਾਂ ਪਲੇਟ ਦੇ ਵਿੱਚ ਡੇਢ ਚਮਚ ਨਮਕ ਲਵਾਂਗੇ, ਇੱਕ ਚਮਚ ਰੈੱਡ ਚਿੱਲੀ ਪਾਊਡਰ ਲਵਾਂਗੇ। ਬਾਕੀ ਨਮਕ ਆਪਾਂ ਇਸ ਦੇ ਵਿੱਚ ਸਵਾਦ ਅਨੁਸਾਰ ਪਾਵਾਂਗੇ ਜਾਂ ਤੋਰੀਆਂ ਦੇ ਹਿਸਾਬ ਨਾਲ ਪਾਵਾਂਗੇ। ਇੱਕ ਚਮਚ ਧਨੀਆ ਪਾਊਡਰ ਪਾਵਾਂਗੇ, ਇੱਕ ਚਮਚ ਹਲਦੀ ਪਾਊਡਰ ਪਾਵਾਂਗੇ, ਗਰਮ ਮਸਾਲਾ ਪਾਵਾਂਗੇ ਇੱਕ ਚਮਚ। ਇਹ ਸਾਰੇ ਮਸਾਲੇ ਪਾਵਾਂਗੇ। ਅੱਧਾ ਕੁ ਚਮਚ ਮੈਗੀ ਮਸਾਲਾ ਪਾਵਾਂਗੇ। ਇਹ ਸਾਰੇ ਮਸਾਲੇ ਪਾਵਾਂਗੇ ਆਪਾਂ ਇਸ ਦੇ ਵਿੱਚ ਤੇ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਹੁਣ ਆਪਾਂ ਤੋਰੀਆਂ ਦੇ ਵਿੱਚ ਮਸਾਲਾ ਭਰ ਲਵਾਂਗੇ। ਇੱਥੇ ਆਪਾਂ ਤੋਰੀਆਂ ਦੇ ਵਿੱਚ ਕੱਟ ਲਗਾ ਕੇ ਰੱਖਿਆ ਸੀ, ਇਸ ਦੇ ਵਿੱਚ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭਰ ਲਵਾਂਗੇ। ਇਸ ਤਰੀਕੇ ਨਾਲ ਮਸਾਲਾ ਤੋਰੀਆਂ ਦੇ ਵਿੱਚ ਚੰਗੀ ਤਰ੍ਹਾਂ ਭਰਿਆ ਜਾਏਗਾ। ਤੋਰੀਆਂ ਫਿੱਕੀਆਂ ਨਹੀਂ ਲੱਗਣਗੀਆਂ ਬਿਲਕੁਲ ਵੀ। ਆਪਾਂ ਇਸ ਦੀਆਂ ਸਾਈਡਾਂ ਤੇ ਪੂਰਾ ਕੱਟ ਨਹੀਂ ਲਗਾਇਆ, ਥੋੜ੍ਹਾ ਜਿਹਾ ਕੱਟ ਹੀ ਲਗਾਇਆ ਹੈ, ਕਿਉਂਕਿ ਇਸ ਦੇ ਵਿੱਚ ਗ੍ਰੇਵੀ ਵੀ ਆਏਗੀ ਸਬਜ਼ੀ ਦੀ, ਮਸਾਲਾ ਵਗੈਰਾ, ਤੇ ਆਪਾਂ ਇਸ ਦੇ ਵਿੱਚ ਵੀ ਮਸਾਲਾ ਭਰਿਆ ਹੈ ਤੇ ਸਬਜ਼ੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏਗੀ। ਇਸ ਤਰ੍ਹਾਂ ਆਪਾਂ ਸਾਰੀਆਂ ਤੋਰੀਆਂ ਦੇ ਵਿੱਚ ਮਸਾਲੇ ਨੂੰ ਭਰ ਲਵਾਂਗੇ। ਮਸਾਲਿਆਂ ਨੂੰ ਆਪਾਂ ਤੋਰੀਆਂ ਦੇ ਵਿੱਚ ਚੰਗੀ ਤਰ੍ਹਾਂ ਭਰ ਲਵਾਂਗੇ। ਤੋਰੀਆਂ ਦੇ ਆਪਾਂ ਛੋਟੇ-ਛੋਟੇ ਟੁਕੜੇ ਕਰ ਲਵਾਂਗੇ, ਇਸ ਦੇ ਵਿੱਚ ਮਸਾਲਾ ਚੰਗੀ ਤਰ੍ਹਾਂ ਜਾ ਸਕੇਗਾ। ਫਿਰ ਮੈਗੀ ਮਸਾਲਾ ਪਾਉਣ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਏਗਾ।
ਸਾਰੇ ਮਸਾਲੇ ਨੂੰ ਆਪਾਂ ਤੋਰੀਆਂ ਦੇ ਵਿੱਚ ਚੰਗੀ ਤਰ੍ਹਾਂ ਭਰ ਲਵਾਂਗੇ। ਐਨੀ ਕੁ ਸਬਜ਼ੀ ਦੇ ਵਿੱਚੋਂ ਵੀ ਦੋ ਜਣਿਆਂ ਦੇ ਲਈ ਵਧੀਆ ਸਬਜ਼ੀ ਬਣ ਕੇ ਤਿਆਰ ਹੋ ਜਾਏਗੀ। ਜੇਕਰ ਆਪਾਂ ਤੋਰੀਆਂ ਨੂੰ ਛੋਟੇ ਪੀਸਿਸ ਦੇ ਵਿੱਚ ਕੱਟ ਲਵਾਂਗੇ ਤੇ ਇਸ ਦੇ ਵਿੱਚ ਚੰਗੀ ਤਰ੍ਹਾਂ ਮਸਾਲਾ ਭਰ ਲਵਾਂਗੇ, ਫਿਰ ਤੋਰੀਆਂ ਕੱਚੀਆਂ ਨਹੀਂ ਰਹਿਣਗੀਆਂ। ਤੁਸੀਂ ਵੇਖੋਗੇ ਸਬਜ਼ੀ ਵਧੀਆ ਬਣ ਕੇ ਤਿਆਰ ਹੋਏਗੀ, ਤੋਰੀਆਂ ਚੰਗੀ ਤਰ੍ਹਾਂ ਪੱਕ ਜਾਣਗੀਆਂ। ਹੁਣ ਆਪਾਂ ਇਸ ਦੇ ਵਿੱਚ ਚੰਗੀ ਤਰ੍ਹਾਂ ਮਸਾਲਾ ਭਰ ਲਿਆ ਹੈ। ਹੁਣ ਆਪਾਂ ਸਬਜ਼ੀ ਬਣਾਵਾਂਗੇ। ਇਹ ਸਬਜ਼ੀ ਬਣਾਉਣ ਦੇ ਲਈ ਆਪਾਂ ਪੈਨ ਦੇ ਵਿੱਚ ਸਰ੍ਹੋਂ ਦੇ ਤੇਲ ਨੂੰ ਗਰਮ ਕਰ ਲਵਾਂਗੇ। ਜਦੋਂ ਤੇਲ ਗਰਮ ਹੋ ਜਾਵੇ ਤਾਂ ਆਪਾਂ ਇਸ ਦੇ ਵਿੱਚ ਜੀਰਾ ਪਾਵਾਂਗੇ। ਜੀਰੇ ਨੂੰ ਵੀ ਥੋੜ੍ਹਾ ਜਿਹਾ ਪਕਾ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਨੂੰ ਆਪਾਂ ਪਕਾ ਲਵਾਂਗੇ। ਚੰਗੀ ਤਰ੍ਹਾਂ ਇਸ ਨੂੰ ਮਿਕਸ ਕਰਕੇ ਆਪਾਂ ਪਕਾ ਲਵਾਂਗੇ। ਪਿਆਜ਼ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ। ਜੇਕਰ ਤੁਹਾਨੂੰ ਸਾਡੀ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਹੁਣ ਆਪਾਂ ਇਸ ਦੇ ਵਿੱਚ ਹਰੀਆਂ ਮਿਰਚਾਂ ਪਾਵਾਂਗੇ। ਹਰੀਆਂ ਮਿਰਚਾਂ ਨੂੰ ਵੀ ਪਿਆਜ਼ ਦੇ ਵਿੱਚ ਮਿਕਸ ਕਰਕੇ ਪਕਾ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਅਦਰਕ ਲਸਣ ਦਾ ਪੇਸਟ ਪਾਵਾਂਗੇ। ਆਪਾਂ ਇਸ ਦੀ ਜਗ੍ਹਾ ਫਰੈਸ਼ ਲਸਣ ਅਦਰਕ ਵੀ ਪਾ ਸਕਦੇ ਹਾਂ। ਅਦਰਕ ਲਸਣ ਦਾ ਪੇਸਟ ਪਾਉਣ ਦੇ ਨਾਲ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਇਸ ਨੂੰ ਮਿਕਸ ਕਰਕੇ ਆਪਾਂ ਇਸ ਦੇ ਵਿੱਚ ਟਮਾਟਰ ਪਾਵਾਂਗੇ ਤੇ ਟਮਾਟਰ ਨੂੰ ਵੀ ਆਪਾਂ ਪਕਾ ਲਵਾਂਗੇ।
ਟਮਾਟਰ ਜਲਦੀ ਪੱਕ ਜਾਵੇ, ਇਸ ਦੇ ਲਈ ਆਪਾਂ ਇਸ ਦੇ ਵਿੱਚ ਥੋੜ੍ਹਾ ਜਿਹਾ ਨਮਕ ਪਾਵਾਂਗੇ। ਬਾਕੀ ਨਮਕ ਵਗੈਰਾ ਸਾਰੇ ਮਸਾਲੇ ਆਪਾਂ ਆਪਣੇ ਹਿਸਾਬ ਨਾਲ ਪਾਵਾਂਗੇ। ਆਪਾਂ ਤੋਰੀਆਂ ਦੇ ਵਿੱਚ ਵੀ ਪਾਏ ਨੇ ਸਾਰੇ ਮਸਾਲੇ। ਹਲਦੀ ਪਾਊਡਰ ਪਾਵਾਂਗੇ ਇੱਕ ਚਮਚ, ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ, ਗਰਮ ਮਸਾਲਾ ਪਾਵਾਂਗੇ ਇੱਕ ਛੋਟਾ ਚਮਚ, ਇੱਕ ਛੋਟਾ ਚਮਚ ਧਨੀਆ ਪਾਊਡਰ ਪਾਵਾਂਗੇ, ਇੱਕ ਛੋਟਾ ਚਮਚ ਕਾਲੀ ਮਿਰਚ ਪਾਵਾਂਗੇ। ਇਹ ਸਾਰੇ ਮਸਾਲੇ ਪਾਵਾਂਗੇ ਤੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤਾਂ ਕਿ ਇਹ ਸਾਰੇ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ। ਪਾਣੀ ਪਾ ਕੇ ਮਸਾਲਿਆਂ ਨੂੰ ਇਸੇ ਤਰ੍ਹਾਂ ਪਕਾ ਲਵਾਂਗੇ। ਇੱਕ ਚਮਚ ਇਸ ਦੇ ਵਿੱਚ ਦੇਗੀ ਲਾਲ ਮਿਰਚ ਪਾਵਾਂਗੇ। ਮਿਰਚ ਨੂੰ ਮਿਕਸ ਕਰ ਲਵਾਂਗੇ ਤੇ ਪਕਾ ਲਵਾਂਗੇ। ਜੇਕਰ ਤੁਹਾਨੂੰ ਤੋਰੀਆਂ ਦੀ ਸਬਜ਼ੀ ਖਾਣਾ ਨਹੀਂ ਪਸੰਦ ਤਾਂ ਤੁਸੀਂ ਇੱਕ ਵਾਰ ਇਸ ਤਰੀਕੇ ਦੇ ਨਾਲ ਸਬਜ਼ੀ ਬਣਾ ਕੇ ਖਾ ਕੇ ਦੇਖਿਓ ਜੀ, ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਹੁਣ ਆਪਾਂ ਇਸ ਮਸਾਲੇ ਨੂੰ ਢੱਕ ਕੇ ਪਕਾ ਲਵਾਂਗੇ। ਥੋੜ੍ਹੀ ਦੇਰ ਦੇ ਲਈ ਆਪਾਂ ਇਸੇ ਤਰ੍ਹਾਂ ਮਸਾਲੇ ਨੂੰ ਢੱਕ ਕੇ ਪਕਾ ਲਵਾਂਗੇ। ਹੁਣ ਆਪਾਂ ਮਸਾਲੇ ਨੂੰ ਵੇਖ ਲੈਂਦੇ ਹਾਂ, ਮਸਾਲਾ ਚੰਗੀ ਤਰ੍ਹਾਂ ਪੱਕ ਚੁੱਕਿਆ ਹੈ। ਹੁਣ ਆਪਾਂ ਇਹ ਤੜਕੇ ਜਾਂ ਮਸਾਲੇ ਦੇ ਵਿੱਚ ਜੋ ਆਪਾਂ ਮਿਕਸ ਕਰਕੇ ਮਸਾਲਾ ਰੱਖਿਆ ਹੋਇਆ ਸੀ, ਜਿਸ ਦੇ ਨਾਲ ਆਪਾਂ ਤੋਰੀਆਂ ਭਰੀਆਂ ਸੀ, ਉਹ ਵਾਲੇ ਮਸਾਲੇ ਨੂੰ ਪਾਵਾਂਗੇ। ਹੁਣ ਆਪਾਂ ਇਸ ਦੇ ਵਿੱਚ ਤੋਰੀਆਂ ਪਾਵਾਂਗੇ। ਤੋਰੀਆਂ ਨੂੰ ਮਿਕਸ ਕਰਕੇ ਪਕਾ ਲਵਾਂਗੇ। ਸਾਰੇ ਮਸਾਲੇ ਇਸ ਦੇ ਵਿੱਚ ਆਪਾਂ ਆਪਣੇ ਹਿਸਾਬ ਨਾਲ ਹੀ ਪਾਵਾਂਗੇ, ਕਿਉਂਕਿ ਆਪਾਂ ਤੋਰੀਆਂ ਦੇ ਵਿੱਚ ਵੀ ਮਸਾਲੇ ਭਰੇ ਨੇ। ਇਸ ਲਈ ਆਪਾਂ ਤੜਕੇ ਦੇ ਵਿੱਚ ਮਸਾਲੇ ਆਪਣੇ ਹਿਸਾਬ ਨਾਲ ਹੀ ਪਾਵਾਂਗੇ, ਕਿਉਂਕਿ ਆਪਾਂ ਤੋਰੀਆਂ ਦੇ ਵਿੱਚ ਵੀ ਮਸਾਲੇ ਪਾਏ ਨੇ। ਤੋਰੀਆਂ ਨੂੰ ਆਪਾਂ ਮਸਾਲੇ ਦੇ ਨਾਲ ਭਰਿਆ ਹੈ। ਹੁਣ ਆਪਾਂ ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਪੱਕ ਜਾਵੇ। ਵਿੱਚ ਵਿੱਚ ਦੀ ਆਪਾਂ ਸਬਜ਼ੀ ਨੂੰ ਵੇਖ ਲਵਾਂਗੇ। ਹੁਣ ਆਪਾਂ ਸਬਜ਼ੀ ਨੂੰ ਵੇਖ ਲੈਂਦੇ ਹਾਂ।
ਸਬਜ਼ੀ ਨੂੰ ਹਿਲਾ ਲਵਾਂਗੇ। ਤੁਸੀਂ ਵੇਖੋਗੇ ਇਸ ਤਰੀਕੇ ਨਾਲ ਤੋਰੀਆਂ ਵਧੀਆ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋਣਗੀਆਂ, ਬਿਲਕੁਲ ਵੀ ਕੱਚੀਆਂ ਨਹੀਂ ਰਹਿਣਗੀਆਂ। ਸਬਜ਼ੀ ਬਹੁਤ ਹੀ ਟੇਸਟੀ ਬਣੇਗੀ। ਹੁਣ ਆਪਾਂ ਸਬਜ਼ੀ ਨੂੰ ਹਿਲਾਉਣ ਤੋਂ ਬਾਅਦ ਇਸ ਨੂੰ ਦੁਬਾਰਾ ਤੋਂ ਢੱਕ ਕੇ ਪਕਾ ਲਵਾਂਗੇ। ਹੁਣ ਆਪਾਂ ਸਬਜ਼ੀ ਨੂੰ ਦੁਬਾਰਾ ਤੋਂ ਵੇਖ ਲਵਾਂਗੇ। ਜੇਕਰ ਤੁਹਾਨੂੰ ਇਹ ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਹੁਣ ਸਬਜ਼ੀ ਪੱਕ ਕੇ ਤਿਆਰ ਹੋ ਰਹੀ ਹੈ, ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ। ਇਹ ਸਬਜ਼ੀ ਉਨੀ ਹੀ ਟੇਸਟੀ ਵੀ ਹੋਏਗੀ। ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ। ਇਸ ਤਰੀਕੇ ਦੇ ਨਾਲ ਇਹ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗੀ। ਹੁਣ ਆਪਾਂ ਸਬਜ਼ੀ ਨੂੰ ਵੇਖ ਲੈਂਦੇ ਹਾਂ, ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਤੋਰੀਆਂ ਚੰਗੀ ਤਰ੍ਹਾਂ ਪੱਕ ਚੁੱਕੀਆਂ ਨੇ, ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ, ਖੁਸ਼ਬੂ ਬਹੁਤ ਵਧੀਆ ਆ ਰਹੀ ਹੈ। ਤੁਸੀਂ ਵੇਖ ਸਕਦੇ ਹੋ ਤੋਰੀਆਂ ਚੰਗੀ ਤਰ੍ਹਾਂ ਪੱਕ ਚੁੱਕੀਆਂ ਨੇ। ਹੁਣ ਇਹ ਸਬਜ਼ੀ ਬਣ ਕੇ ਤਿਆਰ ਹੈ। ਗਰਮ ਗਰਮ ਸਬਜ਼ੀ ਨੂੰ ਸਰਵ ਕਰ ਲਵਾਂਗੇ। ਆਪਾਂ ਇਹ ਸਬਜ਼ੀ ਨੂੰ ਰੋਟੀ ਦੇ ਨਾਲ ਵੀ ਖਾ ਸਕਦੇ ਹਾਂ, ਪਰੌਂਠੇ ਦੇ ਨਾਲ ਖਾ ਸਕਦੇ ਹਾਂ, ਚੌਲਾਂ ਦੇ ਨਾਲ ਖਾ ਸਕਦੇ ਹਾਂ। ਇਹ ਹਰ ਤਰ੍ਹਾਂ ਹੀ ਬਹੁਤ ਟੇਸਟੀ ਲੱਗੇਗੀ। ਇਹ ਟੇਸਟੀ ਸਬਜ਼ੀ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਇਹ ਮਸਾਲੇਦਾਰ ਤੋਰੀਆਂ ਦੀ ਸਬਜ਼ੀ ਸਭ ਨੂੰ ਹੀ ਬਹੁਤ ਜ਼ਿਆਦਾ ਪਸੰਦ ਵੀ ਆਏਗੀ। ਜੇਕਰ ਤੁਹਾਨੂੰ ਮਲਾਈ ਜਾਂ ਦੁੱਧ ਪਾ ਕੇ ਤੋਰੀਆਂ ਦੀ ਸਬਜ਼ੀ ਖਾਣਾ ਨਹੀਂ ਪਸੰਦ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਇਹ ਸਬਜ਼ੀ ਬਣਾ ਕੇ ਖਾ ਸਕਦੇ ਹੋ। ਇਹ ਭਰਵੀਆਂ ਤੋਰੀਆਂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ, ਜਿਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੋਂ ਪੂਰਾ ਦੇਖਣ ਦੇ ਲਈ ਧੰਨਵਾਦ।